ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਅੱਜ ਦੀ ਵੀਡੀਓ ਬਹੁਤ ਹੀ ਗੰਭੀਰ ਮੁੱਦੇ ਉੱਤੇ ਹੈ, ਜੋ ਕਿ ਹੈ ਸਟੂਡੈਂਟ ਕਿਲਿੰਗ। ਬਹੁਤ ਸਾਰੇ ਸਟੂਡੈਂਟ ਇੰਡੀਆ ਵਿੱਚੋਂ ਸੁਪਨੇ ਲੈ ਕੇ ਕੈਨੇਡਾ ਜਾਂ ਹੋਰ ਕੰਟਰੀਆਂ ਵਿੱਚ ਆਉਂਦੇ ਨੇ, ਪਰ ਉਹ ਕਦੇ ਵੀ ਵਾਪਸ ਨਹੀਂ ਮੁੜ ਸਕੇ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਤੇ ਆਪਣੇ ਵਿਚਾਰ ਦੇਣਾ ਕਿ ਇਸ ਦਾ ਕਾਰਨ ਕੀ ਹੋ ਸਕਦਾ ਹੈ ਤੇ ਇਸ ਦਾ ਹੱਲ ਕੀ ਹੈ। ਸੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਜਦੋਂ ਮੈਂ ਇਸ ਵੀਡੀਓ ਨੂੰ ਬਣਾਉਣ ਬਾਰੇ ਸੋਚਿਆ ਤੇ ਇਸ ਦੀ ਤਹਿ ਤੱਕ ਜਾਂਚ ਕੀਤੀ, ਤਾਂ ਕੁਝ ਸਾਲਾਂ ਵਿੱਚ ਹੋਏ ਕਤਲਾਂ ਬਾਰੇ ਮੈਨੂੰ ਪਤਾ ਲੱਗਿਆ, ਜਿਨ੍ਹਾਂ ਦੀ ਗਿਣਤੀ ਸੀ 100 ਤੋਂ ਵੱਧ। ਤੇ ਇਹਨਾਂ ਵਿੱਚੋਂ ਹੀ ਮੈਂ ਕੁਝ ਕੇਸਾਂ ਉੱਪਰ ਗੱਲ ਕਰਾਂਗਾ ਤੇ ਇਸ ਦਾ ਕਾਰਨ ਵੀ ਦੱਸਾਂਗਾ ਕਿ ਮੇਰੇ ਹਿਸਾਬ ਨਾਲ ਇਸ ਦਾ ਕਾਰਨ ਕੀ ਹੋ ਸਕਦਾ ਹੈ। ਸੋ ਇਸ ਵੀਡੀਓ ਵਿੱਚ ਕਿਸੇ ਨੂੰ ਵੀ ਟਾਰਗੇਟ ਨਹੀਂ ਕੀਤਾ ਗਿਆ ਤੇ ਅਗਰ ਕਿਸੇ ਨੂੰ ਇਸ ਵੀਡੀਓ ਵਿੱਚ ਕੁਝ ਵੀ ਗਲਤ ਲੱਗਦਾ ਹੈ ਤਾਂ ਉਹ ਆਪਣੇ ਵਿਚਾਰ ਕਮੈਂਟਾਂ ਵਿੱਚ ਦੇ ਸਕਦਾ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਦਸੰਬਰ ਮਹੀਨੇ ਵਿੱਚ ਹੋਈ ਕਿਲਿੰਗ ਬਾਰੇ, ਜੋ ਕਿ ਗੁਰਅਸੀਸ, ਉਮਰ 22 ਸਾਲ ਦੀ ਕੀਤੀ ਗਈ ਸੀ। ਲਾਅ ਇਨਫੋਰਸਮੈਂਟ ਨੂੰ 1 ਦਸੰਬਰ ਨੂੰ ਇੱਕ ਅਣਪਛਾਤੇ ਬੰਦੇ ਵੱਲੋਂ ਕਾਲ ਕੀਤੀ ਗਈ ਸੀ ਕਿ ਇੱਕ ਨੌਜਵਾਨ ਨੂੰ ਦੂਸਰੇ ਨੌਜਵਾਨ ਵੱਲੋਂ ਤੇਜ਼ਧਾਰ ਹਥਿਆਰ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਗੁਰਅਸੀਸ ਲੰਬਟਨ ਕਾਲਜ ਵਿੱਚ ਪੜ੍ਹਾਈ ਕਰ ਰਿਹਾ ਸੀ ਤੇ ਉਹ ਵੀ ਦੂਜਿਆਂ ਵਾਂਗ ਬਹੁਤ ਸਾਰੇ ਸੁਪਨੇ ਸਜਾ ਕੇ ਕੈਨੇਡਾ ਆਇਆ ਸੀ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਉਸ ਦੀ ਜ਼ਿੰਦਗੀ ਥੋੜ੍ਹੇ ਹੀ ਸਾਲਾਂ ਵਿੱਚ ਖਤਮ ਹੋ ਜਾਵੇਗੀ। ਇੱਥੇ ਇੱਕ ਗੱਲ ਦੇਖਣ ਵਾਲੀ ਹੈ ਕਿ ਗੁਰਅਸੀਸ ਦਾ ਕਤਲ ਉਸਦੇ ਹੀ ਰੂਮਮੇਟ ਵੱਲੋਂ ਕੀਤਾ ਗਿਆ ਸੀ, ਜਿਸ ਦਾ ਨਾਮ ਸੀ ਕ੍ਰੋਸਲੇ ਹੰਟਰ, ਉਮਰ 36 ਸਾਲ। ਕ੍ਰੋਸਲੇ ਹੰਟਰ ਤੇ ਗੁਰਅਸੀਸ ਸਿੰਘ ਰੂਮਮੇਟ ਸਨ ਤੇ ਇਹਨਾਂ ਦਾ ਇੱਕ ਕਿਚਨ ਦੇ ਕੰਮ ਨੂੰ ਲੈ ਕੇ ਝਗੜਾ ਹੋਇਆ ਸੀ ਤੇ ਇਹ ਮਾਮੂਲੀ ਝਗੜਾ ਇਸ ਹੱਦ ਤੱਕ ਵੱਧ ਗਿਆ ਸੀ ਕਿ ਕ੍ਰੋਸਲੀ ਹੰਟਰ ਵੱਲੋਂ ਚਾਕੂ ਦੀ ਮਦਦ ਨਾਲ ਗੁਰਅਸੀਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਤੋਂ ਬਾਅਦ ਕ੍ਰੋਸਲੇ ਹੰਟਰ ਨੂੰ ਅਰੈਸਟ ਕਰ ਲਿੱਤਾ ਗਿਆ ਤੇ ਇਸ ਕੇਸ ਕਰਕੇ ਪੂਰੀ ਪੰਜਾਬੀ ਕਮਿਊਨਿਟੀ ਵਿੱਚ ਰੋਸ ਤੇ ਦੁੱਖ ਦੀ ਲਹਿਰ ਛਾ ਗਈ ਸੀ। ਤੇ ਦੂਜਾ ਕੇਸ ਸੀ ਗੁਰਵਿੰਦਰਨਾਥ ਦੀ ਕਿਲਿੰਗ ਦਾ। ਗੁਰਵਿੰਦਰਨਾਥ 20 ਸਾਲਾ ਨੌਜਵਾਨ, ਜੋ ਕਿ ਕਰੀਮਪੁਰਾ ਚਾਹ ਵਾਲਾ ਦਾ ਰਹਿਣ ਵਾਲਾ ਸੀ ਤੇ ਉਹ ਵੀ ਕੈਨੇਡਾ ਵਿੱਚ ਆਪਣੀ ਪੜ੍ਹਾਈ ਲਈ ਹੀ ਆਇਆ ਸੀ। ਗੁਰਵਿੰਦਰ ਲਾਇਲਿਸਟ ਕਾਲਜ ਵਿੱਚ ਪੜ੍ਹਾਈ ਕਰਦਾ ਸੀ ਤੇ ਉਹ ਡਿਲੀਵਰੀਆਂ ਦਾ ਕੰਮ ਕਰਦਾ ਸੀ। 9 ਜੁਲਾਈ ਨੂੰ ਗੁਰਵਿੰਦਰ ਨੂੰ ਇੱਕ ਡਿਲੀਵਰੀ ਆਉਂਦੀ ਹੈ, ਜੋ ਕਿ ਸੀ ਦੁਪਹਿਰ ਦੇ ਖਾਣੇ ਦੀ, ਪਰ ਇਹ ਡਿਲੀਵਰੀ ਉਸ ਦੀ ਜ਼ਿੰਦਗੀ ਦੀ ਆਖਰੀ ਡਿਲੀਵਰੀ ਸੀ, ਕਿਉਂਕਿ ਜਿਨ੍ਹਾਂ ਨੇ ਇਹ ਡਿਲੀਵਰੀ ਕੀਤੀ ਸੀ ਉਹਨਾਂ ਦਾ ਪਲਾਨ ਹੀ ਇਹ ਸੀ ਕਿ ਡਿਲੀਵਰੀ ਵਾਲੇ ਨੂੰ ਬੁਲਾਇਆ ਜਾਵੇ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਕੇ ਉਸ ਤੋਂ ਲੁੱਟ ਖੋਹ ਕੀਤੀ ਜਾਵੇ। ਮਿਸੀਸਾਗਾ ਦੇ ਬ੍ਰਿਟਾਨੀਆ ਰੋਡ ਉੱਪਰ ਗੁਰਵਿੰਦਰ ਦੇ ਉੱਪਰ ਹਮਲਾ ਕੀਤਾ ਗਿਆ। ਪੁਲਿਸ ਵੱਲੋਂ ਇਹ ਵੀ ਦੱਸਿਆ ਗਿਆ ਸੀ ਕਿ ਇਸ ਵਿੱਚ ਬਹੁਤ ਲੋਕ ਸ਼ਾਮਿਲ ਸਨ ਤੇ ਉਹਨਾਂ ਦਾ ਪਲਾਨ ਹੀ ਸੀ ਲੁੱਟ ਖੋਹ ਕਰਨੀ ਤੇ ਮੌਤ ਦੇ ਘਾਟ ਉਤਾਰਨਾ। ਗੁਰਵਿੰਦਰ ਦਾ ਕਤਲ ਬਹੁਤ ਬੇਰਹਿਮੀ ਨਾਲ ਕੀਤਾ ਗਿਆ ਤੇ ਉਹ ਪੂਰੇ 5 ਦਿਨ ਉਹ ਆਪਣੀ ਜ਼ਿੰਦਗੀ ਨਾਲ ਲੜਦਾ ਰਿਹਾ, ਪਰ 14 ਤਰੀਕ ਨੂੰ ਟਰਾਮਾ ਸੈਂਟਰ ਵਿੱਚ ਉਸਨੇ ਆਖਰੀ ਸਾਹ ਲਏ ਤੇ ਆਪਣੀ ਜ਼ਿੰਦਗੀ ਤੋਂ ਹਾਰ ਮੰਨ ਲਈ। ਸੋ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਤੀਜੇ ਕੇਸ ਦੇ ਬਾਰੇ, ਜਿਸ ਬਾਰੇ ਤੁਸੀਂ ਸਭ ਨੇ ਹੀ ਸੁਣਿਆ ਹੋਵੇਗਾ, 20 ਸਾਲਾ ਨੌਜਵਾਨ ਹਰਸ਼ਨਦੀਪ ਸਿੰਘ। ਹਰਸ਼ਨਦੀਪ ਸਿੰਘ ਵੀ ਸਟੂਡੈਂਟ ਵੀਜ਼ੇ ਉੱਪਰ ਹੀ ਕੈਨੇਡਾ ਆਇਆ ਸੀ ਤੇ ਉਹ ਸਿਕਿਉਰਿਟੀ ਦੀ ਕੰਪਨੀ ਵਿੱਚ ਜੌਬ ਕਰ ਰਿਹਾ ਸੀ। 6 ਦਸੰਬਰ ਨੂੰ ਹਰਸ਼ਨਦੀਪ ਦੀ ਸ਼ਿਫਟ 107 ਐਵਨਿਊ ਐਡਮਿੰਟਨ ਵਿੱਚ ਲੱਗੀ ਹੋਈ ਸੀ। ਇਸ ਕਤਲ ਦੀਆਂ ਬਹੁਤ ਵੀਡੀਓਜ਼ ਵਾਇਰਲ ਹੋਈਆਂ ਤੇ ਵੀਡੀਓ ਵਿੱਚ ਦਿਖਾਇਆ ਗਿਆ ਕਿ ਕਿੰਨੀ ਬੇਰਹਿਮੀ ਨਾਲ ਇੱਕ ਛੋਟੀ ਉਮਰ ਦੇ ਨੌਜਵਾਨ ਨੂੰ ਗੋਲੀ ਨਾਲ ਮਾਰਿਆ ਗਿਆ। ਇਸ ਕੇਸ ਵਿੱਚ ਦੋ ਕਾਤਲ ਸਨ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਐਡਿਨ ਤੇ ਦੂਜੇ ਦਾ ਨਾਮ ਸੀ ਯੂਡਿਥ। ਪੁਲਿਸ ਵੱਲੋਂ ਇਹਨਾਂ ਦੋਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਸੀ, ਪਰ ਇੱਥੇ ਇਹ ਗੱਲ ਦੇਖਣ ਵਾਲੀ ਹੈ ਕਿ ਕਾਤਲਾਂ ਨੂੰ ਇੱਕ ਵਾਰ ਵੀ ਤਰਸ ਨਹੀਂ ਆਇਆ ਕਿ ਇੱਕ ਛੋਟਾ ਨੌਜਵਾਨ ਜੋ ਕਿ ਰਾਤਾਂ ਨੂੰ ਕੰਮ ਕਰਕੇ ਪੈਸੇ ਕਮਾ ਰਿਹਾ ਹੈ ਤੇ ਉਸ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹੁਣ ਇਸ ਕੇਸ ਦਾ ਸੱਚ ਹਲੇ ਤੱਕ ਕੁਝ ਵੀ ਸਾਹਮਣੇ ਨਹੀਂ ਆਇਆ। ਇਸ ਦਾ ਸੱਚ ਜਾਂ ਤਾਂ ਹਰਸ਼ ਨੂੰ ਪਤਾ ਹੋਵੇਗਾ ਜਾਂ ਉਸਦੇ ਕਾਤਲਾਂ ਨੂੰ। ਸੋ ਲੋਕਾਂ ਦੇ ਬਹੁਤ ਵਿਚਾਰ ਆਏ ਸਨ ਇਸ ਵੀਡੀਓ ਦੇ ਬਾਰੇ ਕਿ ਇਸ ਦਾ ਕਤਲ ਕਿਉਂ ਕੀਤਾ ਗਿਆ ਜਾਂ ਇਸ ਦਾ ਕੀ ਕਾਰਨ ਸੀ, ਪਰ ਹਲੇ ਇਸ ਦਾ ਕੋਈ ਵੀ ਪੁਖਤਾ ਸਬੂਤ ਸਾਹਮਣੇ ਨਹੀਂ ਆਇਆ। ਇਸ ਕੇਸ ਵਿੱਚ ਅਸੀਂ ਗੱਲ ਕਰਾਂਗੇ ਅਰਮਾਨ ਸਿੰਘ ਬਾਰੇ, ਜੋ ਕਿ USA ਵਿੱਚ ਰਹਿ ਰਿਹਾ ਸੀ ਤੇ ਪਟਿਆਲੇ ਵਿੱਚ ਆਪਣੀ ਹਾਇਰ ਸਟੱਡੀ ਪੂਰੀ ਕਰਨ ਤੋਂ ਬਾਅਦ 2023 ਵਿੱਚ USA ਆਇਆ ਸੀ। ਅਰਮਾਨ ਸਮਾਣਾ ਦੇ ਇੱਕ ਪਿੰਡ ਤੋਂ ਬਿਲੋਂਗ ਕਰਦਾ ਸੀ। ਉਹ ਆਪਣੇ ਪਰਿਵਾਰ ਨਾਲ ਹੀ USA ਵਿੱਚ ਰਹਿ ਰਿਹਾ ਸੀ। ਇਸ ਦੇ ਕਤਲ ਤੋਂ ਬਾਅਦ ਜਦੋਂ ਇਹ ਗੱਲ ਇਸ ਦੇ ਮਾਤਾ ਤੇ ਇਸ ਦੀ ਭੈਣ ਨੂੰ ਪਤਾ ਲੱਗੀ ਤਾਂ ਉਹਨਾਂ ਨੂੰ ਬਹੁਤ ਵੱਡਾ ਝਟਕਾ ਲੱਗਿਆ ਤੇ ਅਰਮਾਨ ਦੇ ਪਿਤਾ ਜੀ ਵੱਲੋਂ ਇਹ ਕਿਹਾ ਗਿਆ ਕਿ ਸੋਮਵਾਰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਉਸਦੇ ਆਖਰੀ ਬੋਲ ਹਲੇ ਤੱਕ ਉਹਨਾਂ ਨੂੰ ਸੁਣਾਈ ਦੇ ਰਹੇ ਨੇ। ਹੁਣ ਤੁਸੀਂ ਆਪ ਸੋਚੋ ਕਿ ਉਸ ਪਿਓ ਉੱਪਰ ਕੀ ਬੀਤ ਰਹੀ ਹੋਵੇਗੀ ਜਿਸ ਨੇ ਆਪਣੇ ਪੁੱਤਰ ਨੂੰ ਕਾਮਯਾਬ ਹੁੰਦੇ ਵੇਖਣਾ ਸੀ, ਪਰ ਉਸ ਦੀ ਲਾਸ਼ ਨੂੰ ਹੀ ਮੋਢਾ ਦੇਣਾ ਪੈ ਗਿਆ।
ਸੋ ਮੇਰੇ ਕੋਲ ਹੋਰ ਬਹੁਤ ਸਾਰੇ ਕੇਸ ਨੇ ਇੱਦਾਂ ਦੇ ਜਿਨ੍ਹਾਂ ਵਿੱਚ ਸਟੂਡੈਂਟਸ ਨੂੰ ਹੀ ਨਿਸ਼ਾਨਾ ਬਣਾਇਆ ਗਿਆ। ਅੱਗੇ ਆਪਾਂ ਕੁਝ ਹੋਰ ਗੱਲਾਂ ਕਰਾਂਗੇ ਇਸ ਵੀਡੀਓ ਦੇ ਬਾਰੇ ਕਿ ਇਸ ਦਾ ਕੀ ਕਾਰਨ ਹੋ ਸਕਦਾ ਹੈ ਤੇ ਇਸ ਦਾ ਕੀ ਹੱਲ ਹੋ ਸਕਦਾ ਹੈ। ਮੈਂ ਇਹਨਾਂ ਕੇਸਿਸ ਨੂੰ ਇਸ ਕਰਕੇ ਇਸ ਵੀਡੀਓ ਵਿੱਚ ਵਰਤਿਆ ਸੀ ਕਿਉਂਕਿ ਇਹਨਾਂ ਸਭ ਕੇਸਾਂ ਵਿੱਚ ਇੱਕ ਸਮਾਨਤਾ ਸੀ, ਉਹ ਸੀ ਸਟੂਡੈਂਟ। ਮਾਂ ਪਿਓ ਆਪਣੇ ਬੱਚਿਆਂ 'ਤੇ ਲੱਖਾਂ ਪੈਸਾ ਲਗਾ ਕੇ ਵਿਦੇਸ਼ਾਂ ਵਿੱਚ ਭੇਜਦੇ ਨੇ। ਕੁਝ ਮਾਂ ਪਿਓ ਕਰਜ਼ਾ ਲੈਂਦੇ ਨੇ ਤੇ ਕੁਝ ਕੁ ਆਪਣੀਆਂ ਸੇਵਿੰਗਸ ਲਗਾ ਕੇ ਆਪਣੇ ਬੱਚਿਆਂ ਨੂੰ ਵਧੀਆ ਫਿਊਚਰ ਲਈ ਵਿਦੇਸ਼ਾਂ ਵਿੱਚ ਭੇਜ ਦਿੰਦੇ ਨੇ। ਜੋ ਤਾਂ ਕਰਜ਼ਾ ਲੈਂਦੇ ਨੇ, ਉਹ ਆਪਣੇ ਬੱਚਿਆਂ ਨੂੰ ਮਹੀਨੇ ਬਾਅਦ ਹੀ ਪੈਸਿਆਂ ਲਈ ਕਹਿਣ ਲੱਗ ਜਾਂਦੇ ਨੇ, ਪਰ ਬੱਚਿਆਂ ਕੋਲ ਕੰਮ ਨਹੀਂ ਹੁੰਦਾ ਤੇ ਉਹ depression ਵਿੱਚ ਆ ਕੇ ਜਾਂ ਤਾਂ ਆਪਣੀ ਜਾਨ ਲੈ ਲੈਂਦੇ ਨੇ ਜਾਂ ਫਿਰ ਉਹ ਹਾਰਟ ਅਟੈਕ ਨਾਲ ਮਾਰੇ ਜਾਂਦੇ ਨੇ। ਸੋ ਅਗਰ ਤੁਸੀਂ ਇੰਨੇ ਪੈਸੇ ਲਗਾ ਕੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਵਧੀਆ ਫਿਊਚਰ ਲਈ ਭੇਜਦੇ ਹੋ ਤਾਂ ਇੰਨਾ ਕੁ ਸਬਰ ਜ਼ਰੂਰ ਰੱਖੋ ਕਿ ਉਹਨਾਂ ਨੂੰ ਪਹਿਲਾਂ ਸੰਭਲਣ ਦਿਓ ਅਤੇ ਉਹਨਾਂ ਨੂੰ ਉੱਥੋਂ ਦੇ ਰੰਗ ਵਿੱਚ ਰੰਗਣ ਦਿਓ। ਤੁਸੀਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰੋਗੇ ਕਿ ਘਰੇ ਪੈਸੇ ਮੰਗਣ ਵਾਲੇ ਆ ਰਹੇ ਨੇ ਜਾਂ ਤੇਰੇ ਨਾਲ ਦੇ ਨੂੰ ਕੰਮ ਮਿਲ ਗਿਆ, ਤੈਨੂੰ ਨਹੀਂ ਮਿਲਿਆ, ਤਾਂ ਇਸ ਨਾਲ ਬੱਚਿਆਂ ਦੇ ਦਿਮਾਗ ਉੱਪਰ ਬਹੁਤ ਗਲਤ ਅਸਰ ਪਵੇਗਾ। ਇੱਦਾਂ ਹੀ ਇੱਕ ਕੇਸ ਹੋਰ ਸਾਹਮਣੇ ਆਇਆ ਸੀ ਇੱਕ ਲੜਕੀ ਦਾ, ਜੋ ਕਿ ਥੋੜ੍ਹਾ ਟਾਈਮ ਪਹਿਲਾਂ ਹੀ ਕੈਨੇਡਾ ਵਿੱਚ ਸਟੂਡੈਂਟ ਵੀਜ਼ੇ ਉੱਪਰ ਆਈ ਸੀ। ਜਦੋਂ ਉਹ ਘਰ ਵਾਪਸ ਆਈ ਤਾਂ ਉਸਦੇ ਰੂਮਮੇਟ ਤੇ ਘਰਦਿਆਂ ਵੱਲੋਂ ਇਹ ਦੱਸਿਆ ਗਿਆ ਸੀ ਕਿ ਉਸਦੇ ਬੈਗ ਉੱਪਰ ਬਹੁਤ ਸਾਰੀਆਂ ਉਲਟੀਆਂ ਕੀਤੀਆਂ ਹੋਈਆਂ ਸਨ ਤੇ ਜਦੋਂ ਉਹ ਉਸਦੇ ਕਮਰੇ ਵਿੱਚ ਗਏ, ਉੱਥੇ ਵੀ ਹਰ ਪਾਸੇ ਉਸ ਵੱਲੋਂ ਉਲਟੀਆਂ ਹੀ ਕੀਤੀਆਂ ਗਈਆਂ ਸਨ ਤੇ ਜਦੋਂ ਉਸਨੂੰ ਹੋਸਪਿਟਲ ਲਿਜਾਇਆ ਗਿਆ, ਉਦੋਂ ਨੂੰ ਉਸਦੀ ਮੌਤ ਹੋ ਗਈ ਸੀ। ਹੁਣ ਤੁਸੀਂ ਆਪ ਸੋਚੋ ਕਿ ਜਿਹੜੇ ਛੋਟੀ ਉਮਰ ਦੇ ਬੱਚੇ, ਨਾਬਾਲਗ ਬੱਚੇ ਇੱਥੇ ਆ ਜਾਂਦੇ ਨੇ ਅਤੇ ਕੰਮ ਨਹੀਂ ਮਿਲਦਾ, ਤਾਂ ਉਹਨਾਂ ਦੇ ਦਿਮਾਗ ਵਿੱਚ ਇੱਕ ਹੀ ਚੀਜ਼ ਘੁੰਮਦੀ ਰਹਿੰਦੀ ਹੈ, ਸਿਰਫ ਪੈਸਾ। ਸੋ ਬੱਚਿਆਂ ਨੂੰ ਇੰਨਾ ਕੁ ਨਾ ਡਿਪਰੈਸ ਕਰੋ ਕਿ ਉਹਨਾਂ ਨੂੰ ਆਪਣੀ ਜਾਨ ਦੇਣੀ ਪਵੇ। ਦੂਜੀ ਗੱਲ ਇਹ ਹੈ ਕਿ 18 ਸਾਲ ਤੋਂ 24 ਸਾਲ ਦੇ ਬੱਚੇ ਮੁੰਡਿਆਂ ਦਾ ਖੂਨ ਬਹੁਤ ਗਰਮ ਹੁੰਦਾ ਹੈ ਅਤੇ ਜਿਸ ਗੱਲ ਕਰਕੇ ਉਹ ਜਲਦੀ ਹੀ ਸਾਹਮਣੇ ਵਾਲੇ ਨਾਲ ਲੜ ਪੈਂਦੇ ਨੇ ਅਤੇ ਇੱਥੇ ਕਈ ਵਾਰ ਆਪਣੀ ਹੀ ਕਮਿਊਨਿਟੀ ਵੱਲੋਂ ਆਪਣੇ ਹੀ ਕਮਿਊਨਿਟੀ ਦੇ ਲੜਕਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਅਤੇ ਇੱਦਾਂ ਦਾ ਵੀ ਇੱਕ ਕੇਸ ਥੋੜ੍ਹੇ ਦਿਨ ਪਹਿਲਾਂ ਹੀ ਸਾਹਮਣੇ ਆਇਆ ਸੀ, ਜੋ ਕਿ ਸੀ 21 ਸਾਲਾਂ ਨੌਜਵਾਨ ਦਾ, ਜਿਸ ਦਾ ਪੰਜਾਬੀ ਕਮਿਊਨਿਟੀ ਦੇ ਲੜਕਿਆਂ ਵੱਲੋਂ ਹੀ ਕਤਲ ਕਰ ਦਿੱਤਾ ਗਿਆ ਸੀ। ਸੋ ਇਸ ਦੇ ਬਹੁਤ ਸਾਰੇ ਕਾਰਨ ਹਨ: ਕੰਮ ਨਾ ਮਿਲਣਾ, depression 'ਚ ਆਉਣਾ ਜਾਂ ਗਲਤ ਰਾਹਾਂ 'ਤੇ ਜਾਣਾ। ਕਿਉਂਕਿ ਜਦੋਂ ਸਟੂਡੈਂਟਸ ਨੂੰ ਕੰਮ ਨਹੀਂ ਮਿਲਦਾ ਤਾਂ ਉਹ ਪੈਸਾ ਕਮਾਉਣ ਲਈ ਕਿਸੇ ਵੀ ਰਾਹ 'ਤੇ ਜਾਣ ਲਈ ਤਿਆਰ ਹੋ ਜਾਂਦੇ ਨੇ। ਸੋ ਬੱਚਿਆਂ ਨੂੰ depression ਵਿੱਚ ਨਾ ਲਿਆਓ ਤੇ ਉਹਨਾਂ ਨੂੰ ਸੰਭਲਣ ਦਾ ਟਾਈਮ ਦਿਓ। ਮੇਰੇ ਕੋਲ ਹੋਰ ਬਹੁਤ ਸਾਰੇ ਕੇਸ ਨੇ ਇੱਦਾਂ ਦੇ, ਜਿਨ੍ਹਾਂ ਵਿੱਚ ਸਟੂਡੈਂਟ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਜਾਂ ਉਹਨਾਂ ਨੂੰ ਇਹ ਕਹਿ ਕੇ depression ਵਿੱਚ ਲਿਆਂਦਾ ਗਿਆ ਕਿ ਉਹ ਗਲਤ ਰਾਹਾਂ 'ਤੇ ਨੇ। ਪਰ ਕੁਝ ਕੁ ਬੱਚਿਆਂ ਕਰਕੇ ਅਸੀਂ ਬਾਕੀਆਂ ਨੂੰ ਗਲਤ ਨਹੀਂ ਕਹਿ ਸਕਦੇ। ਸੋ ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਅਗਲੀ ਵਾਰ ਫਿਰ ਮਿਲਾਂਗੇ ਇੱਦਾਂ ਹੀ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।